ਹਰ ਸੋ ਹੀਰਾ ਛੋੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਕਿ ਗੁਰੂ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਨਗਰ ਉਤਸਵ ਆ ਰਿਹਾ ਹੈ। ਉਹਦੇ ਸੰਬੰਧ ਵਿੱਚ ਸਾਰੇ ਹੀ ਨਗਰ ਵੱਲੋਂ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਅਤੇ ਅੱਜ ਨਗਰ ਕੀਰਤਨ ਕੱਢਿਆ ਗਿਆ ਹੈ। ਸਾਰੀਆਂ ਹੀ ਸੰਗਤਾਂ ਦੇਸ਼ ਵਿਦੇਸ਼ ਦੀਆਂ ਨੂੰ ਲੱਖ ਲੱਖ ਵਧਾਈ। ਆਪਾਂ ਰਲ ਮਿਲ ਕੇ guru ravidass ਜੀ ਮਹਾਰਾਜ ਜੀ ਦਾ ਸੁਪਨਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਪੂਰਾ ਕਰਨਾ ਹੈ। ਇਸੇ ਗੱਲ ਨੂੰ ਹੀ ਡਾਕਟਰ ਅੰਬੇਡਕਰ ਜੀ ਨੇ ਕਿਹਾ ਹੈ, Political power is the master key which can open each and every lock. ਕਹਿੰਦੇ ਹਰ ਇੱਕ ਤਾਲੇ ਦੀ ਚਾਬੀ ਜਿਹੜੀ ਹੈ, ਉਹ ਚਾਬੀ ਜਿਹੜੀ ਹੈ ਪੋਲੀਟੀਕਲ ਪਾਵਰ ਹੈ। ਜੇਕਰ ਜਿਨ੍ਹਾਂ ਕੋਲ ਪਾਵਰ ਹੁੰਦੀ ਹੈ, ਉਹਨਾਂ ਦਾ ਰਾਜ ਚੱਲਦਾ ਹੈ, ਜਿਨ੍ਹਾਂ ਦਾ ਰਾਜ ਚੱਲਦਾ ਹੈ, ਉਹਨਾਂ ਦਾ ਧਰਮ ਚੱਲਦਾ ਹੈ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ, ਆਪਣਾ ਰਾਜ ਲਿਆਈਏ ਅਤੇ ਧਰਮ ਤਾਂ ਹੀ ਰਹਿ ਸਕਦਾ ਹੈ ਜੇਕਰ ਸਾਡਾ ਰਾਜ ਹੋਏਗਾ। ਅੱਜ ਕਾਂਸਟੀਟਿਊਸ਼ਨ ਨੂੰ ਬੜਾ ਖਤਰਾ ਪੈਦਾ ਹੋ ਗਿਆ ਹੈ। ਅੱਜ ਕਾਂਸਟੀਟਿਊਸ਼ਨ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਾਂਸਟੀਟਿਊਸ਼ਨ ਨੂੰ ਕਹਿੰਦੇ ਆ ਬਈ ਖਤਮ ਕਰ ਦੇਣਾ ਹੈ। ਬਾਬਾ ਸਾਹਿਬ ਨੇ ਚਾਰ ਚਾਰ ਬੱਚੇ ਵਾਰ ਕੇ ਇਹ ਕਾਂਸਟੀਟਿਊਸ਼ਨ ਜਿਹੜਾ ਲਿਖਿਆ ਸੀ। ਇਸ ਕਰਕੇ ਸਾਰੀਆਂ ਹੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ guru ravidass ਜੀ ਦਾ ਸੁਪਨਾ, ਡਾਕਟਰ ਅੰਬੇਡਕਰ ਜੀ ਦਾ ਸੁਪਨਾ ਰਾਜ ਭਾਗ ਲੈ ਕੇ ਹੀ ਪੂਰਾ ਕਰ ਸਕਦੇ ਹਾਂ। ਬੇਗਮਪੁਰਾ ਤਾਂ ਹੀ ਬਚ ਸਕਦਾ ਹੈ ਜਿੱਥੇ ਸਮਾਨਤਾ, ਸੁਤੰਤਰਤਾ, ਭਾਈਚਾਰਾ, ਹਰ ਇੱਕ ਨੂੰ ਹੱਕ ਸੱਚ ਦਾ ਨਾਰਾ ਜਿੱਥੇ ਬੁਲੰਦ ਹੋਵੇ, ਉਹ ਰਾਜ ਸਾਨੂੰ ਚਾਹੀਦਾ ਹੈ, ਨਾ ਕਿ ਨਿੱਤ ਦਿਹਾੜੇ ਲੋਕਾਂ ਨਾਲ ਜਿਹੜੇ ਬਲਾਤਕਾਰ ਹੋ ਰਹੇ ਨੇ, ਵਧੀਕੀਆਂ ਹੋ ਰਹੀਆਂ ਨੇ, ਘੋੜੀ ਤੇ ਨਹੀਂ ਚੜ੍ਹਨ ਦੇ ਰਿਹਾ। ਇਸ ਕਰਕੇ ਅੱਜ ਲੋੜ ਹੈ guru ravidass ਜੀ ਦਾ ਸੁਪਨਾ ਪੂਰਾ ਕਰਨ ਦੀ, ਬੇਗਮਪੁਰਾ ਵਸਾਉਣ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਅਤੇ guru ravidass ਜੀ ਦਾ ਸੁਪਨਾ ਆਪਾਂ ਰਲ ਮਿਲ ਕੇ ਪੂਰਾ ਕਰਨਾ ਹੈ। ਜੈ ਗੁਰਦੇਵ, ਧੰਨ ਗੁਰਦੇਵ।